ਜਿਹਨਾਂ ਨੇ ਕਰਨ ਦੇ ਨਾਲ ਚੋਰ ਨੇ ਚਤਰਾਇਆਂ ਸਾਰਾ ਕੰਮ ਕਰਕੇ ਜਿਹੜਾ ਗੁੰਡਾਗਰਦੀ ਤੁਸੀਂ ਕੀਤੀ ਆ ਚਿੱਟਾ ਤੁਸੀਂ ਵੇਚਿਆ ਕਹਿੰਦੇ ਆ ਜੀ ਭਗਵਾਨਤਮਨ ਕਹਿੰਦਾ ਕਿ ਮੇਰੇ ਕੰਨ ਦੇ ਵਿੱਚ ਲੋਕ ਕਹਿੰਦੇ ਆ ਬਈ ਕਹਿਣਗੇ ਲੋਕ ਤਾਂ ਜਿਹੜੇ ਲੋਕ ਸਤਾਏ ਹੋਏ ਨੇ ਜਿਹੜੇ ਲੋਕ ਗੁੰਡਾਗਰਦੀ ਤੇ ਸਤਾਏ ਹੋਏ ਨੇ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਘਰ ਉਜਾੜੇ ਹੋਏ ਨੇ ਜਿਨ੍ਹਾਂ ਦਾ ਘਰ ਹੁਣ ਇਹ ਭੁਗਤਣਾ ਪਊਗਾ ਹੁਣ ਤੁਸੀਂ ਤਾਂ ਨੂੰ ਕਾਹਦਾ ਫਿਕਰ ਪਿਆਗਾ ਚਲੋ ਜਿਹਦੀ ਪਾਰਟੀ ਆ ਉਹਨੂੰ ਫਿਕਰ ਪੈਂਦਾ ਕਈ ਕਹਿੰਦੇ ਸੱਦੀ ਨਾਲ ਬੁਲਾਈ ਮੈਂ ਲਾੜੇ ਦੀ ਤਾਈ ਵਰਜੇ ਦਾ ਖਾਲਸਾ ਵਰਜੇ ਕੀ ਫਤਿਹ ਅੱਜ ਤਾਂ ਨੂੰ ਸੁਣਾਉਣੇ ਆ ਕਿ ਬਿਕਰਮ ਮਜੀਠੀਆ ਬਿਕਰਮਨ ਜੀਠੀਆ ਬਾਰੇ ਜਿਹੜਾ ਕਿ ਲਗਾਤਾਰ ਖਬਰਾਂ ਜਿਹੜੀਆਂ ਆ ਰਹੀਆਂ ਨੇ ਤੇ ਉਹ ਤੇ ਆਪਾਂ ਗੱਲਬਾਤ ਕਰਦੇ ਆ ਉਸ ਤੋਂ ਪਹਿਲਾਂ ਤਾਂ ਨੂੰ ਮੈਂ ਦੱਸ ਦਈਏ ਕਿ ਅੱਜ ਲੋਕਾਂ ਨੂੰ ਬੜਾ ਜਿਹੜਾ ਮਜੀਠੀ ਦਾ ਦੁੱਖ ਹੋ ਰਿਹਾ ਉਹਦੀ ਪਾਰਟੀ ਨੂੰ ਤੇ ਕੁਝ ਪੱਤਰਕਾਰਾਂ ਨੂੰ ਤੇ ਕੁਝ ਹੋਰ ਲੋਕਾਂ ਨੂੰ ਉਹਦਾ ਬੜਾ ਮੋਹ ਜਾਗ ਗਿਆ ਕਿ ਮਜੀਠੀ ਜੀ ਹੁਣ 2026 ਤੱਕ ਬਾਹਰ ਨਿਕਲ ਸਕਦਾ 2027 ਤੱਕ ਉਹ ਅੰਦਰ ਰਹੂਗਾ ਉਹਦੇ ਉੱਤੇ ਇੰਨੇ ਕੇਸ ਪੈ ਗਏ ਤੇ ਇੰਨੇ ਕੇਸ ਪੈ ਗਏ ਅੱਜ ਬੜੀ ਚਰਚਾ ਹੋ ਰਹੀ ਆ ਕਿਉਂਕਿ ਉਹ ਧਰ ਜਿਹੜੀ ਕਿ ਪੱਤਰਕਾਰਾਂ ਨੂੰ ਰੁਪਏ ਬਣਦੀ ਆ ਇੱਕ ਉਹ ਤੇਰਾ ਜਿਹੜੀ ਕਿ ਕਹਿੰਦੀ ਆ ਕਿ ਅਸੀਂ ਤੁਸੀਂ ਇਸ ਤਰ੍ਹਾਂ ਕਰੋ ਕਿ ਗੱਫੇ ਚੱਕੋ ਕਿ ਸਰਕਾਰ ਦੇ ਖਿਲਾਫ ਬੋਲੋ ਕਿ ਤੁਹਾਨੂੰ ਅਸੀਂ ਰੁਪਏ ਦਿੰਨੇ ਆ ਕਿ ਮਜੀਠੀਏ ਨੂੰ ਤੁਸੀਂ ਇੱਕ ਮਸੀਹਾ ਬਣਾਓ ਕਿ ਬਹੁਤ ਵਧੀਆ ਚੰਗਾ ਬੰਦਾ ਸੀ ਉਹਨੇ ਨਾਕੋ ਦੇ ਨਸੇ ਵੇਚੇ ਆ ਨਾ ਉਹਨੇ ਕੋਈ ਹੋਰ ਮਾੜਾ ਕੰਮ ਕੀਤਾ ਨਾ ਉਹਨੇ ਗੁੰਡਾਗਰਦੀ ਕੀਤੀ ਆ ਇਸ ਕਰਕੇ ਅੱਜ ਸਾਰਿਆਂ ਦੇ ਦੁੱਖ ਲੱਗ ਰਿਹਾ ਜਦੋਂ ਮਜੀਠੀਆ ਫੜ ਲਿਆ ਮੈਂ ਤੁਹਾਨੂੰ ਥੋੜੀ ਇੱਕ ਗੱਲ ਆ ਅਨ ਦੱਸ ਦੇਵਾ ਜਦੋਂ ਭਾਈ ਅੰਮਰਤਪਾਲ ਸਿੰਘ ਫੜਿਆ ਅਜ ਤਿੰਨ ਸਾਲ ਹੋ ਗਏ ਕੋਈ ਗੱਲ ਕਰਦਾ ਉਹਦੀ ਪੱਤਰਕਾਰ ਆ ਵੀ ਤਿੰਨ ਸਾਲਾਂ ਤੋਂ ਐਨਐਸਏ ਜਿਹੜੀ ਆ ਉਹਦੇ ਉੱਪਰ ਲੱਗ ਰਹੀ ਆ ਤੇ ਉਹਦਾ ਜਿਹੜਾ ਬੁੱਢਾ ਬਜ਼ੁਰਗ ਮਾਪਿਓ ਆ ਦਰਦ-ਦਰ ਤੇ ੱੱਕੇ ਖਾ ਰਿਆ ਮਾਫ਼ ਕਰਨਾ ਜੇਕਰ ਇਹ ਸ਼ਬਦ ਮੈਨੂੰ ੱੱਕੇ ਖਾਣ ਵਾਲਾ ਜਿਹੜਾ ਵਰਤਿਆ ਗਿਆ ਜਣੇ ਕਿ ਥਾਂ-ਥਾਂ ਦਰਦ ਦੀ ਠੋਕਰੀ ਖਾ ਰਿਆ ਤੇ ਉਹ ਜਿਹੜੇ ਕਿ 40 41 ਬੰਦੇ ਹੋਰ ਨੇ ਨਾਲ ਉਹਦੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ ਜਿਹੜੇ ਕਿ 3 ਸਾਲਾਤ ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ ਕੀ ਕਸੂਰ ਆ ਸਿਰਫਾ ਕਿਉਂ ਭਾਈ ਅੰਮਰਤਪਾਲ ਸਿੰਘ ਨਾਲ ਕਿਉਂ ਤਰਪੇ ਇਸ ਗੱਲ ਕਰਕੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਉਹਨਾਂ ਵੱਲ ਕੋਈ ਦੁੱਖ ਨਹੀਂ ਤੇ ਅੱਜ ਮਜੀਠੀਏ ਬਾਰੇ ਬੜਾ ਦੁੱਖ ਜਾਪਿਆ ਇਹਨਾਂ ਨੂੰ ਜੇ ਮਜੀਠੀਏ ਉੱਪਰ ਹੁਣ 5 ਪਰਚੇ ਹੋ ਗਏ ਹੁਣ 3 ਹੋ ਗਏ ਹੁਣ 4 ਹੋ ਗਏ ਹੁਣ 6 ਹੋ ਗਏ ਉਹ ਕਹਿੰਦੇ ਹੁੰਦੇ ਆ ਕਿ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਪਰ ਲਾ ਸਿਆਣੇ ਦੀ ਕਹਾਵਤ ਆ ਹੰਕਾਰ ਸੋ ਮਾਰਿਆ ਤੇ ਜਨਰ ਕਹਿੰਦੇ ਨੇ ਚੋਰ ਨੇ ਚਤਰਾਇਆਂ ਸਾਰਾ ਕੰਮ ਕਰਕੇ ਜਿਹੜਾ ਗੁੰਡਾਗਰਦੀ ਤੁਸੀਂ ਕੀਤੀ ਆ ਚਿੱਟਾ ਤੁਸੀਂ ਵੇਚਿਆ ਤੇ ਜਿਹੜਾ ਕਿ 2021 ਦੇ ਵਿੱਚ ਮੁਕਦਮਾ ਦਰਜ ਹੋਇਆ ਚੰਨੀ ਦੀ ਸਰਕਾਰ ਵੇਲੇ ਉਹ ਪਰਚਾ ਕਿਹੜਾਗਾ ਐਨਡੀਪੀਐਸ ਦਾ ਐਟਾ ਜਿਹੜਾ ਉਹਦੇ ਤਹਿਤ ਪਰਚਾ ਦਰਜ ਹੋਇਆ ਤੇ ਹੁਣ ਜਿਹੜਾ ਕੱਲ ਜਿਹੜੀ ਪੁੱਛਗਿੱਛ ਕੀਤੀ ਆ ਵਿਜੀਲੈਂਸ ਵੱਲੋਂ ਜਿਹੜਾ ਐਸਐਸਪੀ ਪਟਿਆਲਾ ਦੇ ਬਰਨ ਸ਼ਰਮਾ ਨੇ ਤੇ ਉਹਨਾਂ ਦੀ ਇੱਕ ਐਸਟੀ ਬਣੀ ਆ ਸੈੱਟ ਬਣੀ ਆ ਉਹਨਾਂ ਵੱਲੋਂ 2 ਢਾਈ ਘੰਟੇ ਪੁੱਛਗਿੱਛ ਕੀਤੀ ਗਈ ਆ ਤੇ ਉਹ ਪੁੱਛਗਿੱਛ ਦੇ ਵਿੱਚ ਇਹ ਖੁਲਾਸੇ ਹੋਇਆ ਕਿ ਗਨੀਬ ਕੌਰ ਮਜੀਠਿਆ ਵੱਲੋਂ ਇੱਕ ਜ਼ਮੀਨ ਖਰੀਦੀ ਗਈ ਆ ਉਹਦੇ ਨਾਮ ਉੱਪਰ ਆਪਣੇ ਘਰ ਵਾਲੇ ਦੇ ਨਾਮ ਦੇ ਉੱਪਰ ਆ ਤੇ ਉਹਦਾ ਰਿਕਾਰਡ ਹੀ ਚੋਰੀ ਹੋ ਗਿਆ ਕਮਾਲ ਦੀ ਗੱਲ ਆ ਤੁਸੀਂ ਇਹ ਦੇਖੋ ਕਿ ਜ਼ਮੀਨ ਖਰੀਦੀ ਗਈ ਆ ਤੇ ਉਹਦਾ ਰਿਕਾਰਡ ਨਹੀਂ ਮਿਲਿਆ ਰਿਕਾਰਡ ਹੀ ਪਤਾ ਨਹੀਂ ਕਿੱਧਰ ਲੈ ਕੇ ਕਿੱਧਰ ਗਵਨ ਕਰਕੇ ਲੈ ਕੇ ਹੁਣ ਕਹਿੰਦੇ ਜੀ ਉੱਥੋਂ ਦਾ ਨੰਬਰਦਾਰ ਪਟਵਾਰੀ ਫਲਾਣਾ ਧੌਂਕਾ ਜੀ ਉਹ ਜ਼ਿੰਮੇਵਾਰ ਆ ਉਹ ਜਿਹਦੀ ਸਰਕਾਰ ਹੋਵੇ ਜਿਹਦਾ ਤਾਨਾ ਸਾਇਆ ਉਹ ਬੰਦੇ ਚੱਲਦੀ ਹੋਵੇ ਤੁਸੀਂ ਪਟਵਾਰੀ ਜਾਂ ਬੰਦਾ ਹੋਰ ਕੀ ਕਰ ਲੂ ਉਹਦੇ ਮੂਰੇ ਜਿਹੜਾ ਸਰਕਾਰ ਨੂੰ ਇੱਕ ਆਮ ਮੁੱਖ ਮੰਤਰੀ ਨੂੰ ਇਹ ਕਹਿੰਦਾ ਜੀ ਮੈਂ ਗਿੱਚੀ ਤੋਂ ਫੜ ਕੇ ਇੰਜ ਕਰ ਦੂੰਗਾ ਉਹ ਤੁਸੀਂ ਐਂ ਦੇਖੋ ਜਿਹੜਾ ਬੰਦਾ ਐਡਾ ਹੰਕਾਰਿਆ ਹੋਵੇ ਜਿਹੜਾ ਭਾਈ ਅੰਮਰਿਤਪਾਲ ਨੂੰ ਕਹਿੰਦਾ ਸੀ ਕਿ ਮੈਂ 20 ਦਿਨਾਂ ਦੇ ਵਿੱਚ ਇਹਨੂੰ ਬੰਦਾ ਬਣਾ ਦੂੰਗਾ ਤੇ ਉਹਦੇ ਮੂਰੇ ਪਟਵਾਰੀ ਕਾਨੂੰਗਜ ਜਾਂ ਕੋਈ ਹੋਰ ਨੰਬਰਦਾਰ ਕੀ ਕਰ ਲੂਗਾ ਅੱਜ ਸਾਰਿਆਂ ਨੂੰ ਇਹ ਦੁੱਖ ਲੱਗਿਆ ਕਿ ਮਜੀਠੀ ਦੇ ਉੱਪਰ ਜਿਹੜਾ ਕਿ ਕੇਸ ਨੇ ਕਿ ਲਗਾਤਾਰ ਹੋ ਰਹੇ ਉਹ ਤਾਂ ਭਾਈ ਹੋਣਗੇ ਉਨੇ ਸਿਮ ਵਰਤਦਾ ਰਿਆ ਫਟੇਗੜ ਜਿਹੜਾ ਮੁੰਡਾ ਸੀ ਉਹਦੇ ਨਾਂ ਤੇ ਵੀ ਕੇਸ ਦਰਜ ਹੋਊਗਾ ਐਨਡੀਪੀਐਸ ਦਾ ਵੀ ਕੇਸ ਦਰਜ ਹੋਊਗਾ ਅਮਨ ਤੋਂ ਬਾਅਦ ਜਿਹੜਾ ਜਾਇਦਾਦ ਉਹਦਾ ਵੀ ਕਿਹੜਾ ਕੇਸ ਦਰਜ ਹੋਊਗਾ ਜਿਹੜਾ ਕਿ ਉਥੇ ਜਿਹੜੇ ਗਏ ਸੀ ਆਪਣੇ ਕਰਮਚਾਰੀ ਉਹਨਾਂ ਦੇ ਨਾਲ ਬਹਾਰ ਜਿਹੜਾ ਵਿਵਹਾਰ ਕੀਤਾ ਗਏ ਨੇ ਜੋ ਕੁਛ ਕੀਤਾ ਉਹ ਵੀ ਜਿਹੜਾ ਵਿਗੜ ਪਾਇਆ ਇਹਨੇ ਉਹ ਵੀ ਜਿਹੜਾ ਪਰਚਾ ਦਰਜ ਹੋਊਗਾ ਇੱਕ ਪਟਿਆਲੇ ਦੇ ਵਿੱਚ ਪਰਚਾ ਦਰਜ ਹੋਊਗਾ 6 ਪਰਚੇ ਤਾਂ ਦਰਜ ਹੋਣਗੇ ਜਾਨੀ ਕਿ ਇਹਦਾ ਪੱਕੀ ਗੱਲ ਆ ਕਿ ਹੁਣ ਮਨਜੀਠੀ ਨੂੰ ਪੱਕੀ ਪੈਰੀ ਹੱਥ ਪਾਇਆਗਾ ਕਿ ਹੁਣ ਕਹਿੰਦੇ ਆਖੇ ਲੋਕ ਕਹਿੰਦੇ ਆ ਜੀ ਭਗਵਾਨ ਤਮਨ ਕਹਿੰਦਾ ਕਿ ਮੇਰੇ ਕੰਨ ਦੇ ਵਿੱਚ ਲੋਕ ਕਹਿੰਦੇ ਆ ਬਈ ਕਹਿਣਗੇ ਲੋਕ ਤਾਂ ਜਿਹੜੇ ਲੋਕ ਸਤਾਏ ਹੋਏ ਨੇ ਜਿਹੜੇ ਲੋਕ ਗੁੰਡਾਗਰਦੀ ਦੇ ਸਤਾਏ ਹੋਏ ਨੇ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਘਰ ਉਜਾੜੇ ਹੋਏ ਨੇ ਜਿਨ੍ਹਾਂ ਦਾ ਘਰ ਬਰਬਾਦ ਕੀਤਾ ਭਾਈ ਉਹ ਕਦੋਂ ਕਹੂਗਾ ਕਿ ਉਹਨੂੰ ਬਾਹਰ ਕੱਢ ਉਹ ਤਾਂ ਕਹੂਗਾ ਉਹ ਤਾਂ ਹਰ ਇੱਕ ਬੰਦੇ ਨੂੰ ਕਹਿੰਦੇ ਆਪਾਂ ਆਮ ਦੇਖਦੇ ਆ ਪਿੰਡਾਂ ਦੇ ਵਿੱਚ ਘਾਪਤਾ ਜੇਕਰ ਕੋਈ ਕਿਸੇ ਨਾਲ ਧੱਕਾ ਕਰਦਾ ਮਾੜਾ ਕਰਦਾ ਜੇਕਰ ਉਹਦੇ ਨਾਲ ਹੁੰਦੀ ਆ ਤਾਂ ਲੋਕ ਕਹਿੰਦੇ ਆ ਕਿ ਪ੍ਰਮਾਤਮਾ ਨੇ ਚੰਗਾ ਕੀਤਾ ਤੇ ਅੱਜ ਲੋਕ ਕਹਿੰਦੇ ਆ ਭਾਈ ਮਜੀਠੀ ਨੇ ਜਿਹੜੀ ਇੱਕ ਇਹਨਾਂ ਨੇ ਨਸ਼ਾ ਇਹਨਾਂ ਨੇ ਵੇਚਿਆ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ ਤੇ ਅੱਜ ਪੁਸਤਪਨਾ ਫਿਰ ਇਹਨਾਂ ਨੇ ਕੀਤੀ ਆ ਉਹਨਾਂ ਦੀ ਜਿਹੜੇ ਪੋਸਟਰਾਂ ਨੇ ਲਾਕੀ ਇਹਨਾਂ ਨੇ ਕੀਤੀ ਆ ਤੇ ਫਿਰ ਾਕਾਤ ਆ ਸਭ ਤੋਂ ਜਫੇਦਾਰ ਆ ਗਿਆਨੀ ਗਰਵਾਸ ਸੰਗਤੋਂ ਜਿਹੜੀ ਮਾਫੀ ਫਿਰ ਇਹਨਾਂ ਨੇ ਮੰਗਵਾਇ ਜਿਹੜੀ ਕੀਤੀ ਆ ਉਹਨੂੰ ਡੇਰਾ ਬਲਾਤਕਾਰੀ ਨੂੰ ਉਹ ਤਾਂ ਸੀਬੀਆ ਦੀ ਕੋਰਟ ਵੱਲੋਂ ਉਹ ਜੱਜ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਰਗੜਿਆ ਇਸ ਬਲਾਤਕਾਰੀ ਨੂੰ ਕਾਤਲ ਦੇ ਕੇਸ ਦੇ ਵਿੱਚ ਤੇ ਬਲਾਤਕਾਰ ਦੇ ਕੇਸ ਦੇ ਵਿੱਚ ਨਹੀਂ ਉਹਨੂੰ ਕਿਹੜਾ ਜੰਮਿਆ ਸੀ ਹੱਥ ਪਾਉਣ ਵਾਲਾ ਤੇ ਇੱਕ ਸੀਵੀ ਕੋਟਾ ਜਿਹਦੇ ਉੱਤੇ ਥੋੜਾ ਜਿਹਾ ਬਸਬਾਸ ਕੀਤਾ ਜਾ ਰਿਹਾ ਭਰੋਸਾ ਕੀਤਾ ਜਾ ਰਿਹਾ ਜਿਨ੍ਹਾਂ ਨੇ ਧੱਕੇ ਸਾਝੀਆਂ ਕੀਤੀਆਂ ਕਿ ਭਾਈ ਉਹ ਅਦਾਲਤ ਆ ਇੱਕ ਸਿਵਲ ਕੋਰਟ ਆ ਕਿ ਉਹਨੂੰ ਸਲੂਡ ਕਰਨਾ ਬੰਦ ਦਾ ਕਿ ਉਹ ਇੱਕ ਸਿੱਖ ਕੌਮ ਨੂੰ ਲਾ ਲਿਏ ਜਾਂ ਆਪਾਂ ਹਰ ਫਿਰਕੇ ਨੂੰ ਲਾ ਲਿਏ ਕਿ ਇੱਕਾ ਜਿਹੜਾ ਕਿ ਨਿਆਂ ਦਵਾ ਰਹੀ ਆ ਤੇ ਹੁਣ ਮਜੀਠੀਏ ਵਰਗੇ ਕਹਿੰਦੇ ਜੀ ਕੋਰਟ ਦੇਖੂਗੀ ਰੱਬ ਦੇਖੂਗਾ ਅੱਜ ਤੁਹਾਡੇ ਰੱਬ ਵੀ ਚੇਤੇ ਆ ਗਏ ਅੱਜ ਤੁਹਾਡੇ ਕੋਰਟ ਵੀ ਚੇਤੇ ਆ ਗੀਆਂ ਪਰ ਉਦੋਂ ਰੱਬ ਕਦੇ ਚੇਤੇ ਨਹੀਂ ਆਇਆ ਜਦੋਂ ਜਿਹੜਾ ਤਾਨਾਸ਼ਾਹ ਕੀਤੀ ਆ ਜਿਨ੍ਹਾਂ ਦੇ ਮੁਕਰਾਂ ਦੇ ਘਰ ਉਜਾਰ ਦਿੱਤੇ ਜਿਨ੍ਹਾਂ ਨੂੰ 57 ਦੇ ਵਿੱਚ 2-2 ਢਾਈ-ਢਾਈ ਸਾਲ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਤਾੜਿਆ ਗਿਆ ਉਦੋਂ ਕੋਈ ਇਹਨਾਂ ਨੂੰ ਦੁੱਖ ਨਹੀਂ ਆਇਆ ਉਹ ਕਿਸੇ ਦੇ ਮੁੰਡੇ ਨਹੀਂ ਸੀ ਉਹ ਕਿਸੇ ਦੇ ਜਵਾਕ ਨਹੀਂ ਸੀ ਜਿਹੜਾ ਸਿਕੋਮ ਦਾ ਨੁਕਸਾਨ ਕੀਤਾ ਉਹ ਕਿਸੇ ਦੇ ਯਾਦ ਨਹੀਂ ਤੇ ਅੱਜ ਹੱਦ ਹੋ ਗਈ ਆ ਮਜੀਠੀਆ ਕਹਿੰਦੇ ਜੀ ਚੌੜਾ ਹੁਣ ਆਖੇ ਐ ਨਹੀਂ ਪਤਾ ਕਿ ਉਹਨੂੰ ਜੇਲ੍ਹ ਦੇ ਵਿੱਚ ਲੜਨੀ ਪਊਗੀ ਲੜਲੇ ਜੇਲ੍ਹ ਦੇ ਵਿੱਚੋਂ ਜੋ ਕੀਤਾ ਹੁਣ ਇਹ ਭੁਗਤਣਾ ਪਊਗਾ ਹੁਣ ਤੂੰਸ ਤਾਨੂੰ ਕਾਹਦਾ ਫਿਕਰ ਪਿਆਗਾ ਚਲੋ ਜਿਹਦੀ ਪਾਰਟੀ ਆ ਉਹਨੂੰ ਫਿਕਰ ਪੈਂਦਾ ਕਈ ਕਹਿੰਦੇ ਸੱਦੀ ਨਾਲ ਬੁਲਾਈ ਮੈਂ ਲਾੜੇ ਦੀ ਤਾਈ ਕਈ ਹੋ ਜਿਹੜਾ ਵਿੱਚ ਆਪਣਾ ਐਮੀਰੋਲ ਨਮਾਉਂਦੇ ਫਿਰਦੇ ਆ ਹੁਣ ਗਨੀਬ ਕੌਰ ਨਜੀਠੀਆ ਉਹਨੇ ਜ਼ਮੀਨ ਲੈਤੀ ਸੀ ਉਹਦੇ ਨਾਂ ਤੇ ਲੈਤੀ ਸੀ ਉਹਦਾ ਰਿਕਾਰਡ ਚੋਰੀ ਹੋ ਗਿਆ ਭਾਈ ਦੱਸੋ ਹੁਣ ਕਿ ਪਹਿਲੀ ਵਾਰ ਹੋਇਆ ਕਿ ਹੁਣ ਰਿਕਾਰਡ ਹੀ ਸਾਰਾ ਜਿਹੜਾ ਚੋਰੀ ਕਰਕੇ ਲੈ ਗਏ ਪਤਾ ਨਹੀਂ ਕਿੱਥੇ ਜਿਹੜਾ ਰਿਮਨੂਰ ਰਿਕਾਰਡ ਹੁੰਦਾਗਾ ਉਹ ਗਾਇਬ ਹੋ ਗਿਆਗਾ ਹੁਣ ਉਹ ਮੈਕਮਾ ਤਰ ਪੜਤਾਲ ਕਰੂਗਾ ਪੜਤਾਲ ਐਸਐਸਟੀ ਵੀ ਕਰ ਰਹੀ ਆ ਪੁਸਕਿਸ ਕਰ ਰਹੀ ਆ ਤੇ ਕੀ ਤੋਂ ਕਰਨੀ ਆ ਭਾਈ ਜਿਨੇ ਪਲਾਟ ਜਿਹਨੇ ਜ਼ਮੀਨ ਲੈਤੀ ਉਹ ਤੋਂ ਵੀ ਸੁਗਸਿ ਵੀ ਕੀਤੀ ਜਾਂਦੀ ਆ ਤੇ ਜਿੱਤੋਂ ਰਿਕਾਰਡ ਚੋਰੀ ਹੋਇਆ ਉਤੋਂ ਵੀ ਕੀਤੀ ਜਾਊਗੀ ਸਾਰਾ ਕੁਝ ਹੋਊਗਾ ਪਰ ਤੁਸੀਂ ਜਿਹੜਾ ਕਿ ਇਹ ਗੱਬਰ ਸਿੰਘ ਦੇ ਤੁਸੀਂ ਹੱਕ ਦੇ ਵਿੱਚ ਠੀਕ ਆ ਕਿ ਮੈਂ ਨਹੀਂ ਕਹਿੰਦਾ ਕਿ ਤੁਸੀਂ ਨਾ ਖਲੋ ਖਲੋ ਪਰ ਮੈਂ ਕਹਿੰਦਾ ਤੁਸੀਂ ਰੱਬ ਨਾਲ ਲੱਗਦੀ ਗੱਲ ਕਰੋ ਕਿ ਭਾਈ ਜੇਕਰ ਤੁਸੀਂ ਕੀਤੀਆਂ ਨੇ ਲੋਕਾਂ ਦੇ ਨਾਲ ਤਾਂ ਹੁਣ ਭੁਗਤੋ ਤੁਸੀਂ ਬੈਠ ਕੇ ਅੰਦਰ ਹੁਣ ਐਮੀਨ ਡਰਾਮੇ ਕਰੋ ਹੁਣ ਐਮੀਨਾ ਸੋਸੇ ਬਾਜੀ ਕਰੋ ਤੇ ਉੱਥੇ ਇਕੱਠੇ ਆ ਕੇ ਦੱਸ ਜਾਣੇ ਉੱਥੇ ਜਾ ਕੇ মিডিਆ ਸਾਧ ਲਿਆ ਜੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ ਸਰਕਾਰ ਸਾਡੇ ਨਾਲ ਐ ਕਰਦੀ ਆ ਤੇ ਜਿਹੜਾ ਤੁਸੀਂ 25 ਸਾਲ ਤੱਕਾ ਕੀਤਾ ਤੇ ਉਹ ਤੁਹਾਡੇ ਯਾਦ ਨਹੀਂ ਤੁਸੀਂ ਕਿੰਨੇ ਮਾਮਾ ਦੇ ਪੁੱਤ ਖਵਾ ਦਿੱਤੇ ਉਹ ਤੁਹਾਡੇ ਯਾਦ ਨਹੀਂ ਕਿੰਨੇ ਤੇ ਝੂਠੇ ਕੇਸ ਪਾ ਕੇ ਅੱਜ ਜੇਲ੍ਹਾਂ ਦੇ ਵਿੱਚ ਸੜ ਰਹੇ ਆ ਉਹ ਤੁਹਾਡੇ ਯਾਦ ਨਹੀਂ ਅੱਜ ਤੁਹਾਡਾ ਮਂਜੀਠਿਆ 2 ਮਹੀਨੇ ਹੋਇਆ ਤੇ ਚੀਕਾਂ ਨਿਕਲ ਗਈਆਂ ਤੇ ਉਦੋਂ ਤਾਂ ਕਹਿੰਦੇ ਜੀ ਗੱਬਰ ਸਿੰਘ ਆ ਗਿਆ ਤੇ ਅੱਜ ਫਿਰ ਗੱਬਰ ਸਿੰਘ ਨੂੰ ਭਾਈ ਫੇਰਾ ਕਿਉਂ ਕਿ ਤੂੰ ਚੀਕਾਂ ਮਾਰਦੇ ਹੋ ਜੇ ਤੁਹਾਡਾ ਹਾਈ ਗੱਬਰ ਆ ਤੇ ਉਹਨੂੰ ਰਹਿਣ ਦਿਓ ਕਿਤੇ ਉਹ ਕੁਸਮੰਗ ਦਾ ਜੇਲ੍ਹ ਦੇ ਵਿੱਚ ਕਿਤੇ ਕੁਸਮੰਗ ਦਾ ਭੂਆ ਕੋਲੇ ਗਿਆਗਾ ਫਿਰ ਕਹੂ ਇਹ ਮੇਰੇ ਅੱਜ ਚੂਹੇ ਨੇ ਦੰਦੀ ਵੱਢ ਲਈ ਐ ਅੱਜ ਮੇਰਾ ਫਲਾਨਾ ਆਊਗਾ ਧਮਕਾ ਉਹ ਚੂਹਿਆਂ ਤੋਂ ਡਰੀ ਜਾਂਦਾ ਜਿਹੜਾ ਕਿ 35 37 ਗਨਮੈਨ ਲੈ ਕੇ ਜਿਹੜਾ ਬੜਕਾ ਮਾਰਨੀਆਂ ਸੌਖੀਆਂ ਹੁੰਦੀਆਂ ਨੇ ਹਰ ਇੱਕ ਮਾਰ ਲੈਂਦਾ ਪਰ ਜਦੋਂ ਉਹ ਗਨਮੈਨ ਪਰੇ ਹੋ ਜਾਣ ਤੇ ਫਿਰ ਬੰਦੇ ਦੀਆਂ ਚੀਕਾਂ ਨਿਕਲਦੀਆਂ ਫਿਰ ਬੰਦੇ ਦਾ ਦਿਲ ਨਾ ਥਰ-ਥਰ ਕੰਬਦਾ ਹੁੰਦਾਗਾ ਤੇ ਇਸ ਕਰਕੇ ਜਿਹੜਾ ਹੁਣ ਭੁਗਤੋ ਭਾਈ ਜਿਹੜਾ ਤੁਸੀਂ ਕੀਤਾ ਜਿਹੜਾ ਜੋ ਤੁਹਾਡੇ ਉੱਤੇ ਪਰਤੇ 5 ਹੋਣ 6 ਹੋਣ 7 ਹੋਣਾ ਇਹਦੇ ਉੱਤੇ ਲੋਕਾਂ ਦਾ ਕੋਈ ਕਸੂਰ ਨਹੀਂ ਇਹਦੇ ਉੱਤੇ ਸਰਕਾਰ ਦਾ ਕੋਈ ਕਸੂਰ ਨਹੀਂ ਮੈਂ ਸਿੱਧੇ ਲੱਭ ਜਾਂਦੇ ਵਿੱਚ ਕਹੂੰਗਾ ਕਿ ਭਾਈ ਜੋ ਤੁਸੀਂ ਕੀਤਾ ਉਹ ਭੁਗਤਣਾ ਤੁਹਾਨੂੰ ਪਊਗਾ ਤੇ ਵੀਡੀਓ ਨੂੰ ਬੱਤ ਬੱਤ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜਰੂਰ ਲਿਖ ਦਿਓ ਤੇ ਭੇਡਾਂ ਇਹਦੀਆਂ ਮਜੀਠੀਆਂ ਪਰੇ ਰਹਿਣਾ ਤੇ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਧੰਨਵਾਦ ਬੈਰਜੂ ਕਾ ਖਾਲਸਾ ਵਹਿਜ ਜੀ ਕੀ ਫਤਿਹ